ਦੇਖੋ ਬਾਬਿਓ, ਅਸੀਂ ਪਰੌਂਠੇ ਪਰੌਂਠੇ ਖਾਣ ਗਏ ਸੀ ਤਾਂ ਮੀਂਹ ਇੱਕਦਮ ਵੱਧ ਚੜਿਆ। ਨਦੀ ਤਾਂ ਸਾਡੀ ਨਿੱਕੀ ਜਿਹੀ ਸੀ ਬਾਈ, ਛੋਟੀ ਜੀ, ਹੁਣ ਸਾਰੇ ਸਾਹਮਣੇ ਪਾਣੀ ਪਾਣੀ ਆ ਗਿਆ। ਉਧਰ ਕ੍ਰਾਸ ਕਰਨਾ ਕਿਸੇ ਪਾਸੇ ਹੋ ਨਹੀਂ ਰਿਹਾ। ਉਹ ਦੇਖੋ ਸਾਡਾ ਬਾਬਾ ਜੀ ਖੜਾ ਉਡੀਕ ਰਿਹਾ ਹੈ। ਤਾਂ ਬਾਈ ਪ੍ਰੋਡਿਊਸਰ ਆਪਦੀ ਜਾਨ ਤੇ ਖੇਡ ਕੇ ਸਾਨੂੰ ਬਚਾਉਣ ਆਇਆ ਇੱਥੇ। ਨਹੀਂ ਹੋਰ ਬੰਦੇ ਨੂੰ ਤਾਂ ਕੁੱਦਣਾ ਹੀ ਨਹੀਂ ਆਉਂਦਾ ਬਾਈ ਸਾਡੇ ਚ ਕਿਸੇ ਨੂੰ ਵੀ। ਇਹ ਬਾਈ ਉੱਥੇ ਰੱਸੀ ਟੁੱਟ ਗਈ ਸੀ, ਉੱਥੋਂ ਉੱਥੋਂ ਆਇਆ ਵਿਚਾਰਾ ਮਸਾਂ ਪਾਣੀ ਵਿੱਚ ਦੀ ਡੁਬਕੀਆਂ ਮਾਰਦਾ।
ਬੰਦਾ ਉਧਰ ਨਹੀਂ ਆਇਆ। ਉਹ ਪਾਣੀ ਨਦੀ ਐ ਦੇਖਦੇ ਇੰਨਾ ਇੰਨਾ ਪਾਣੀ ਹੁੰਦਾ ਉੱਥੇ, ਪੱਥਰ ਤੇ ਉੱਤੇ ਹੁੰਦਾ।
ਆ ਦੇਖੋ ਪਾਣੀ ਇਧਰੋਂ ਕਿੰਨੇ ਪਾਸਿਓਂ ਆ ਰਿਹਾ ਬਾਬਿਓ।
ਹੁਣ ਇੰਨਾ ਇੰਨਾ ਪਾਣੀ ਸੀ, ਤੁਸੀਂ ਖੜ ਜਾਓਗੇ ਤੇ ਲੰਘ ਜਾਓਗੇ? ਪੁਲ ਉੱਤੋਂ ਦੀ ਪਾਣੀ ਹੁੰਦਾ, ਉਹ ਖਿੱਚ ਕੇ ਨਹੀਂ ਆਪਾਂ ਨੂੰ। ਇਸ ਦਾ ਫਿਰ ਹਿਸਾਬ ਵੀ ਆ, ਰੱਸੇ ਰੁੱਸੇ ਫੜ ਲਾਂਗੇ ਉੱਥੇ, ਕਿੱਥੇ ਫੜਾਂਗੇ ਆਪਾਂ ਰੱਸੇ ਹੈਂ?
ਬਹੁਤ ਔਖਾ ਬਾਈ ਕੁੱਦਣਾ ਆਣਾ ਯਾਰ।
ਵਾਹ,
ਧੰਨਵਾਦ ਤੇਰਾ ਯਾਰ ਸਾਨੂੰ ਬਚਾਉਣ ਵਾਸਤੇ, ਮੈਂ ਤਾਂ ਮਰ ਗਿਆ ਜਮੀ।
ਆਹ ਦੇਖ ਲੈ, ਆਹੀ ਰਸਤਾ ਆਪਣਾ, ਹੋ ਬੰਦਾ ਖੜਾ ਹੈਗਾ, ਨਦੀ ਤੋਂ ਪਾਰ ਜਾਣਾ ਤੂੰ।
ਹਾਂ, ਆ ਆ ਗਈ ਦੁਬਾਰੇ ਨਦੀ ਹਨਾ ਆਹ।
ਮੈਂ ਤੁਹਾਨੂੰ ਕੀ ਕਿਹਾ ਸੀ? ਮੈਂ ਦੋ ਘੰਟੇ ਚ ਮੁੜਿਆ, ਪਾਣੀ ਵਧੂਗਾ, ਪਾਣੀ ਤਾਂ ਹਜੇ ਹੋਰ ਵੀ ਵਧੂਗਾ ਇਹ।
ਹਾਂ ਹੋਰ ਬਾਈ।
ਆ ਯਾਰ ਰਸਤਾ ਆਪਣਾ ਦਿਖਾਵਾਂ।
ਹਾਂਜੀ ਹਾਂ,
ਬਾਲੀ ਆ ਜਾਓ।
ਉਹ ਚੱਕ ਲੈ ਝੋਲਾ ਆ ਓਏ। ਚਲੋ ਚਲੋ। ਆਇਆ ਪਾਣੀ ਪਤਾ ਨਹੀਂ ਕਿੱਧਰੋਂ ਆ ਰਿਹਾ ਹੈ ਹਨਾ। ਫੋਨ ਵੀ ਡਿੱਗ ਸਕਦਾ ਬਾਬੇ ਉਹ, ਪਰ ਤੁਹਾਨੂੰ ਦਿਖਾਵਾਂਗੇ। ਪਰ ਸਬਸਕ੍ਰਾਈਬ ਕਰ ਦਿਆ ਕਰੋ, ਸਬਸਕ੍ਰਾਈਬ ਨਹੀਂ ਤੁਸੀਂ।
ਕਿੰਨਾ ਚਿਰ ਹੋ ਗਿਆ ਸੁਣਵਾਈ ਨੂੰ ਉੱਥੇ?
ਅੱਧਾ ਘੰਟਾ ਅੱਧਾ ਘੰਟਾ ਹੋ ਗਿਆ ਖੜਿਆਂ ਨੂੰ।
ਤੁਸੀਂ ਲੜਕਦੇ ਮਾਰੇ ਆਏ।
ਪਹਿਲਾਂ ਦੋ ਵਾਰੀ ਤਾਂ ਮੁੜ ਹੀ ਗਿਆ ਸੀ ਜਾਣ ਆਉਣ।
ਵਧੀਆ ਰਹੇ। ਜੇ ਤੂੰ ਥੋੜੀ ਸਲਾਹ ਹੈਗੀ ਸੀ ਪਹਿਲਾਂ ਗਾਹਾਂ ਜਾਣ ਦੀ?
ਹੂੰ, ਨਾ ਨਾ।
ਹੈਂ, ਸਲਾਹ ਤਾਂ ਬਣਦੀ ਨਹੀਂ ਗਾਹਾਂ ਦਾ।
ਹੋਰ ਮੈਂ ਸੋਚੀ ਨਾ ਦਰਖਤ ਕਿੱਥੋਂ ਆ ਗਏ।
ਹਾਂ ਬਾਲੀ, ਆ ਜਾ, ਆ ਜਾ।
ਮੈਂ ਸੋਚੀ ਨਾ ਨਦੀ ਜਾਂ ਦਰਖਤ ਕਿੱਥੋਂ ਆ ਗਏ ਬਾਈ।
ਆ ਜਾ, ਆਹੀ ਦਾ ਰਸਤਾ ਆਪਾਂ ਇੱਥੋਂ ਨਹੀਂ ਆਏ ਜਾ ਕੇ ਇੱਥੋਂ ਜਾਂਦੇ।
ਹਾਂ ਬਾ ਹੁਣ ਉਧਰੋਂ ਪਾਣੀ ਆਉਣ ਲੱਗ ਗਿਆ, ਜਿਹੜੀ ਗੱਲ ਆ।
ਹਾਂ ਬਾਲੀ, ਤੁਹਾਡੀ ਸਲਾਹ ਬਣ ਗਈ ਸੀਗੀ ਐਂ ਜਾਣ ਦੀ? ਜਿਗਰਾ ਕਰ ਲਿਆ ਸੀ, ਐਡਾ ਜਿਗਰਾ ਹੈਗਾ।
ਨਾ ਨਾ, ਉਹੀ ਮਾਰਦਾ। ਆਇਆ ਪਾਣੀ ਪਹਿਲਾਂ ਆਉਂਦਾ ਨਹੀਂ ਸੀ, ਇਹ ਆਉਣ ਲੱਗ ਗਿਆ ਇਹਨੇ ਹਲ ਜਾਂਦੇ।
ਹਾਂ ਪਰਤਿਆ, ਤੁਹਾਡੀ ਕੀ ਸਲਾਹ ਬਣੀ ਸੀਗੀ, ਪਲਾਨ ਕੀ ਸੀਗਾ ਵੀ ਇੱਧਰ ਕੰਡੇ ਨਾਲ ਵਜਾ ਕੰਡੇ ਨਾਲ ਇੱਧਰ ਹੀ
ਦੋ ਵਾਰੀ ਤਾਂ ਇਹਨਾਂ ਨੂੰ ਮੋੜ ਕੇ ਲੈ ਗਿਆ ਮਗਰ ਮੈਂ।
ਥੋੜਾ ਪਲਾਨ ਬਣ ਗਿਆ ਸੀਗਾ ਵੀ ਚੱਕੀਏ?
ਹੋਰ ਹੋਰ
ਜੋ ਤਾਂ ਆਮਲੇ ਬੰਦੇ ਭਾਂ ਤਾਂ ਤੁਹਾਨੂੰ ਪਤਾ ਨਹੀਂ ਸੀ ਮੋਬਾਈਲ ਮੂਲ ਦੇ ਵਿੱਚ ਹੀ ਜਾਣਗੇ ਤੁਹਾਡੇ।
ਅਸੀਂ ਮੁੜ ਕੇ ਫਿਰ ਇੱਥੋਂ ਦੇਖ ਕੇ ਇਹ ਵੀ ਕੰਮ ਖਤਰਨਾਕ ਆ ਗਿਆ।
ਕੰਮ ਬੜਾ ਖਤਰਨਾਕ। ਤੁਸੀਂ ਨਾ ਇੱਕ ਘੰਟਾ ਲੇਟ ਹੋ ਗਏ ਪੂਰਾ।
ਹੋਰ
ਜੇ ਇੱਕ ਘੰਟਾ ਹੀ ਪਹਿਲੇ ਆ ਗਏ ਹੁੰਦੇ, ਲੰਘ ਗਏ ਹੁੰਦੇ।
ਹੂੰ।
ਮੈਂ ਤੁਹਾਨੂੰ ਕਿਹਾ ਫਟਾਫਟ ਰੋਟੀ ਲੈ ਕੇ ਫੋਨ ਚਾਰਜ ਕਰਕੇ ਉਹਦੀ ਚੜ੍ਹ ਚੁੱਕੋ।
ਪਾਣੀ ਦੇਖੋ ਬਾਬਿਓ ਕਿੰਨਾ ਆ ਗਿਆ।
ਹੋਰ ਤਾਂ ਕੀ ਹੈ ਰਸਤਾ ਰਸਤਾ ਦਾ
ਰੋਟੀ ਖਾਣੀ ਆ ਰੋਟੀ?
ਰੋਟੀ ਦਾ ਮੈਂ ਦੇਖ ਲੂੰਗਾ, ਰੋਟੀ ਪਰੌਂਠੇ ਦਾ ਮੈਂ ਖਾ ਲੂੰਗਾ।
ਪਰੌਂਠੇ ਪਏ ਨੇ ਲਿਆਂਦੇ ਬਈ।
ਮੈਂ ਤਾਂ ਐਂ ਕਹਿਣਾ ਆਹ ਤਾਂ ਮੈਂ ਟਪਾ ਦੂੰਗਾ ਤੁਹਾਡਾ ਸਮਾਨ,
ਬ- ਮੈਂ ਤਾਂ ਇਸ ਤਾਂ ਆ ਜੂ, ਮੈਂ ਤਾਂ ਆ ਜੂੰਗਾ।
ਆਹ ਸਮਾਨ ਦਾ ਟਪਾ ਦੂੰਗਾ, ਤੁਸੀਂ ਆ ਜਾਓ।
ਹਾਂ ਆ ਜਾਂਗੇ ਅਸੀਂ, ਉਹ ਗਾਹਾਂ ਤੋਂ ਤਰ ਲਾਂਗੇ ਨਾ, ਤਰਦੇ ਤਰਦੇ ਆ ਜਾਂਗੇ ਉਰੇ।
ਆ ਬਾਲੀ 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 ਕੁੱਦਣ ਜਾਣਾ, ਕੁੱਦਣ ਜਾਣਾ, ਕੁੱਦਣ ਜਾਣਾ, ਫੇਰ ਖਤਰਾ।
ਆ ਇਹਦਾ ਕਿੱਥੇ ਆ ਜੂ।
ਘੰਟੇ ਬਾਅਦ ਤਾਂ ਬੋਲਿਆ ਲਾ।
ਨਹੀਂ ਜਾਣਦਾ ਮੈਂ ਤਾਂ ਹੀ ਮੈਂ ਕਹੀ।
ਜਾਣਦਾ
ਹਾਂ, ਭੋਲਾ ਹੈ ਵਿਚਾਰਾ।
ਹਾਂ, ਜਾਣਦਾ ਨਹੀਂ ਹੈਗਾ ਉਹ। ਆ ਦੇਖ ਲੈ, ਹੁਣ ਪਾਣੀ ਇੰਨੀ ਸਪੀਡ ਨਾਲ ਆਇਆ ਤੇ ਗਾਹਾਂ ਤਾਂ ਅੱਗੇ ਵੀ ਬੜੀ ਤੇਜ਼ ਆ।
ਹਾਂ ਹਾਂ, ਹੋਰ ਬਾਈ
ਆ ਸਾਰਾ ਰਸਤਾ ਆ ਤੈਨੂੰ ਮੈਂ ਦਿਖਾਉਂਗਾ ਤੇ ਖੜ ਕੇ ਦਿਖਾਉਂਗਾ।
ਬੜੀ ਤੇਜ਼ ਆ। ਉੱਥੇ ਤਾਂ ਮੈਂ ਡੁੱਬੀ ਗਈ ਫਿਰ ਤੇ ਜਮਾ, ਜਦੋਂ ਤੂੰ ਚੱਪਲਾਂ ਲਿਆ ਮੇਰੀਆਂ, ਮੈਂ ਬਚ ਗਿਆ, ਨਹੀਂ ਮਰ ਜਾਂਦਾ। ਫਿਰ ਤੇ ਨੇ ਬਚਾਇਆ ਮੈਨੂੰ ਬਈ, ਮੈਂ ਤਾਂ ਡੁੱਬ ਗਿਆ ਸੀ ਜਮਾ। ਹੋਰ ਇਹਨੇ ਚੱਪਲਾਂ ਚੱਪਲਾਂ ਫੜੀਆਂ, ਫਿਰ ਮੈਂ ਆ ਬੰਨੀ ਫਿਰਦਾ ਬਾਬੇ ਚੱਪਲਾਂ ਦੇ ਨਾਲ ਮੇਰੇ ਪਰਨਾ।
ਆ ਝਾੜੀਆਂ 'ਚ ਫਸ ਸਕਦਾ ਬੰਦਾ।
ਮੈਂ ਉਹਦੀ ਜਾਨ ਦਾ ਪੂਰੀ ਫਸਾਈ ਖੜਾ, ਮੈਨੂੰ ਚੱਪਲਾਂ ਦਾ ਹੋਇਆ ਖੜਾ ਲੈ।
ਆ ਜਾਓ ਫਿਰ ਆਪਾਂ ਐਂ ਕਰਦੇ ਆਂ, ਆ ਜਾਓ ਫਿਰ ਆਪਾਂ ਦੇਖਦੇ ਹਾਂ ਉਧਰ ਹੋਰ ਪਾਸੇ ਵੀ ਔਰੀਆ ਨਵਾਂ। ਆ ਜਾਓ, ਆ ਜਾਓ, ਲੈ ਕੇ ਚੱਲਾਂਗੇ ਤੁਹਾਨੂੰ।
ਚਲੋ ਬਾਬਿਓ,
ਇਹੀ ਤਾਂ ਜ਼ਿੰਦਗੀ ਦੇ ਨਵੇਂ ਨਵੇਂ ਤਜਰਬੇ ਨੇ।
ਹਾਂ
ਤੁਹਾਨੂੰ ਤਾਂ ਲੈ ਚਲੋ, ਬਾਲੀ ਔਖਾ ਹੋ ਜੂ।
ਮੇਰਾ ਕਾ ਦੱਸੋ।
ਕੁੱਦਣ ਨਹੀਂ ਆ, ਕੁੱਦਣ ਨਹੀਂ ਜਾਂਦਾ ਇਹ।
ਇਹਨੇ ਮੋਢਿਆਂ ਤੇ ਬਿਠਾ ਲਈ।
ਅਮਨ ਤਾਂ ਕਢਾਈ ਲੈ ਜਾਣਾ ਉਹਨੂੰ। ਜੇ ਤੁਸੀਂ ਇੱਥੋਂ ਹੱਥ ਛੱਡ ਕੇ ਆ ਝਾੜੀਆਂ 'ਚ ਫਸ ਜਾਓਗੇ, ਵਿੱਚ ਐ ਫਸਦੇ ਉਰੇ ਜਾਓਗੇ, ਹੱਥ ਹਿੱਲੀ ਜਾਣਗੇ ਤੁਹਾਡੇ।
ਅੱਛਾ, ਉਹ ਪਾਣੀ ਲੱਭੀ ਗਿਆ ਜਿਹੜਾ ਬਈ ਧਰਤੀ ਵਿੱਚ ਦੀ ਨਿਕਲਦਾ ਆਪੇ ਆਪ, ਕਿੱਥੇ ਆ ਉਹ?
ਉਹ ਇੱਥੇ ਆ, ਇੱਥੇ।
ਅੱਛਾ
ਹਾਂ, ਜਿਹੜਾ ਰਸਤਾ ਹੀ ਬਦਲ ਗਿਆ।
ਹਾਂ, ਰਸਤਾ ਹੀ ਬਦਲ ਗਿਆ ਬਾਬਿਓ।
ਫੋਨ ਚਾਰਜ ਕਰ ਲਿਆ ਕਿ ਬੰਦ ਹੋ ਗਏ?
ਕਰ ਲੈ ਕਰ ਲੈ ਬਈ, ਆਹੀ ਟਾਈਮ ਲੱਗ ਗਿਆ ਇੰਨਾ, ਫੋਨ ਤਾਂ ਚਾਰਜ ਕਰ ਲਿਆ ਸੀ।
ਲੈ ਪਹਿਲਾਂ ਮੈਨੂੰ ਪਰੌਂਠਾ ਖਵਾਓ, ਫਿਰ ਮੈਂ ਚੱਲਦਾ ਸਾਂ।
ਬਾਬਾ ਜੀ ਦੇਖੋ ਰਿਸ਼ਵਤ ਮੰਗ ਰਹੇ ਆ ਪਰੌਂਠੇ ਦੀ।
ਕਰ ਪਹਿਲਾਂ ਮੈਂ ਮੈਨੂੰ ਪਰੌਂਠਾ ਖਵਾ, ਫਿਰ ਗਾਹਾਂ ਚੱਲਦੇ।
ਉਹ ਸਲਬਰ ਪੇਪਰ ਨਾਲ ਦਿੱਤਾ ਪਰੌਂਠੇ ਵਾਲੇ ਨੇ, ਮਸਾਲਾ ਲਿਫਾਫਿਆਂ ਚ ਲਿਆਂਦਾ।
ਚੱਲ ਕੁਛ ਨਹੀਂ,
ਥੋੜਾ ਜਿਹਾ ਐਂ ਹੀ ਨੇ ਇੱਧਰਲੇ। ਬਹਿ ਜਾ ਬਾਈ ਇੱਥੇ।
ਚੱਲਦੇ ਆਪਾਂ। ਕੁਛ ਨਹੀਂ। ਮੇਥਰਾ ਹੈਗਾ ਸੀ? ਮੇਥਰਾ ਕੋਈ ਨਹੀਂ ਹੈਗਾ, ਕੋਈ ਵੀ ਨਹੀਂ ਹੈਗਾ।
ਰੋਟੀ ਖਾ ਲੈ ਪਹਿਲਾਂ।
ਆਈ ਚ ਵੀ ਆਈ ਚ ਆਈ ਚ
ਬਸ ਤੁਹਾਡੇ ਮੋਬਾਈਲ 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 ਵੀ ਲੰਘ ਜਾਣਗੇ, ਤੁਸੀਂ ਦੋਨੋਂ ਵੀ ਲੰਘ ਜਾਓਗੇ, ਮੈਨੂੰ ਪਤਾ। ਬਾਲੀ ਦਾ ਔਖਾ
ਨਿਕਲ ਜਾਂਗੇ, ਨਿਕਲ ਜਾਂਗੇ, ਕੋਈ ਨੀ। ਔਖਾ ਕੀ ਯਾਰ, ਰਸਤਾ ਬੰਨ ਸਹੀ ਜਾਣਾ।
ਰੱਸਾ ਨਹੀਂ ਫੜਨਾ, ਰੱਸਾ ਮੜ ਕੇ ਇੱਧਰ ਆਇਆ ਸੀ ਮੈਂ।
ਅੱਛਾ।
ਰੱਸੇ ਨਾਲ ਹੱਥ ਪਾਈ ਖੜੀ ਨਹੀਂ।
ਰੱਸਾ ਤਾਂ ਕਹਿੰਦਾ ਛੱਡ ਦੇ, ਇੰਨੀ ਤੇਜ਼ ਸਪੀਡ ਦਾ ਦੇਖ ਪਾਣੀ ਦੀ।
ਹਾਂ।
ਪਾਣੀ ਤੈਨੂੰ ਸਾਹ ਨਹੀਂ ਲੈਣ ਦਿੰਦਾ ਜਦੋਂ ਤੂੰ ਕੁੱਦ ਕੇ ਜਾਏਂਗਾ ਨਾ। ਇੱਧਰ ਮੈਂ ਮਸਾਂ ਸਾਹ ਫੜ ਕੇ ਕੁੱਦ ਕੇ ਆਇਆ,
ਹੂੰ
ਹਾਂ,
ਸਾਹ ਫੜ ਜਾਂਦਾ, ਪਾਣੀ ਦੀ ਸਪੀਡ ਵਾਲੀ ਹੈ।
ਹੂੰ
ਸਪੀਡ ਵਾਲੀ ਆ ਪਾਣੀ ਦੀ।
ਹਾਂ, ਜੇ ਆਪਾਂ ਇੱਥੋਂ ਛਾਲ
ਤੂੰ ਡੱਬ ਡੱਬ ਤੇਰਾ ਵਜਨ ਵੀ ਵਾਲਾ ਇਹ ਚ ਤਾਂ ਬਾਈ।
ਬਾਈ ਬਾਲਾ ਮਿਰਚ।
ਮਾਰਾਂਗੇ, ਬਾਹਲੀ ਦੂਰ ਜਾ ਕੇ ਨਿਕਲਾਂਗੇ ਆਪਾਂ।
ਸਹੀ ਗੱਲ ਆ, ਬਾਹਲੀ ਦੂਰ ਨਿਕਲਾਂਗੇ ਜਾ ਕੇ। ਤੁਸੀਂ ਕਿਹੜਾ ਬੰਦਾ ਇੱਥੇ ਆ ਗਿਆ?
ਉਹਨੇ ਪਤਾ ਮਹੱਲਾ ਹੀ ਪਾਣੀ ਦਾ ਫੜ ਗਏ।
ਦੇਖੋ ਬਾਬਿਓ ਕੀ ਆ ਜੀ ਕਰਦਾ ਘਰ ਛੱਡ ਕੇ ਆਉਣ ਨੂੰ ਐ। ਤੇ ਉਹ
ਬੱਚੇ ਕਹਿੰਦਾ ਭੈਣ ਜਦੋਂ ਸਮਝਾਇਆ ਨਹੀਂ ਸੀਗਾ ਬੰਦਿਆਂ ਨੂੰ।
ਇਹਨਾਂ ਨੂੰ ਇਹਨਾਂ ਨੂੰ ਐ ਨਹੀਂ ਨਾ ਪਤਾ ਸੀ ਵੀ ਇੰਨਾ ਪਾਣੀ ਆ ਜੂ ਇੱਥੇ।
ਹਾਂ ਹਾਂ, ਪਤਾ ਹੀ ਸੀ ਤਾਂ ਇਹਨੂੰ ਜਾਂਦੇ।
ਮੈਨੂੰ ਨੀ ਪਤਾ ਨਹੀਂ ਪਾਣੀ।
ਜਦੋਂ ਗਏ ਸੀ ਉਦੋਂ ਤਾਂ ਇੰਨਾ ਹੈ ਨਹੀਂ ਸੀ ਪਾਣੀ
ਹਾਂ ਹਾਂ,
ਕਿ ਨਹੀਂ ਬਾਲੀ? ਉਦੋਂ ਕਿੱਥੇ ਸੀ ਇੰਨਾ ਪਾਣੀ?
ਹੂੰ।
ਡਾਊਨ ਟੂ ਅਰਥ ਬਾਈ ਸਾਡੇ। ਮੈਂ ਤਾਂ ਮਰ ਗਿਆ ਸੀ ਬਾਈ ਜਮਾ।
ਆਪਾਂ ਗਏ ਸੀ ਬਾਬੇ ਉਹ ਪਰੌਂਠੇ ਖਾਣ ਉੱਥੇ ਸ਼ਹਿਰ ਚ, ਅੱਜ ਮੀਂਹ ਵੀ ਕੌਂ ਕਰਕੇ ਲੱਕੜਾਂ ਲੱਕੜਾਂ ਹੈ ਨਹੀਂ ਇੱਥੇ।
ਉਹ ਬੰਦਾ ਮਿਸ ਕਰ ਰਿਹਾ।